Audio Jungle.
ਅੱਜ ਮੈਡਮ ਸੁਖਵਿੰਦਰ ਕੌਰ ਜੀ, ਜੋ ਹੁਣ ਇਸ ਟਾਈਮ ਡਿਸਟ੍ਰਿਕਟ ਗਵਰਨਰ ਨੇ, ਉਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ, ਗੁਰੂਕੁਲ 2025। ਯਾਨੀ ਕਿ ਜੇ ਗੁਰੂਕੁਲ ਨੂੰ ਕਹੀਏ ਤਾਂ ਗੁਰੂਕੁਲ ਦਾ ਮਤਲਬ ਹੈ ਕੁਝ ਨਾ ਕੁਝ ਸਿੱਖਣ ਨੂੰ ਮਿਲੇਗਾ। ਇਹਦੇ ਵਿੱਚ ਮੈਡਮ ਜੀ ਨੇ ਟ੍ਰੇਨਿੰਗ ਪ੍ਰੋਗਰਾਮ ਰੱਖਿਆ, ਜੋ ਕਿ ਸੈਕਟਰੀ, ਟ੍ਰੇਜ਼ਰਰ, ਪ੍ਰੈਜ਼ੀਡੈਂਟ ਤੇ PRO ਦੀ ਟ੍ਰੇਨਿੰਗ ਦਾ ਪ੍ਰੋਗਰਾਮ ਹੈ, ਜਿਹਦੇ ਵਿੱਚ ਅਲੱਗ-ਅਲੱਗ ਜਿਹੜੇ ਸਾਡੇ ਫੈਕਲਟੀ ਮੈਂਬਰ ਨੇ, ਟ੍ਰੇਨਿੰਗ ਮੈਂਬਰ ਜਿਹੜੇ ਦਿੰਦੇ ਨੇ, ਇੰਟਰਨੈਸ਼ਨਲ ਤੋਂ ਸਪੈਸ਼ਲ ਟ੍ਰੇਨਿੰਗ ਦੇਣ ਆਏ ਨੇ। LA ਆਪਣਾ ਸਰਦਾਰ GS ਜੱਜ ਜੀ, LA MK Verma ਜੀ, LA Sandeep ਜੀ, LA lion KS Sethi ਜੀ, ਇਹ ਸਾਨੂੰ ਜੋ ਹੈ ਟ੍ਰੇਨਿੰਗ ਦੇਣਗੇ ਅਲੱਗ-ਅਲੱਗ ਵਿਸ਼ਿਆਂ ਦੇ ਉੱਪਰ। ਤੇ ਸਾਡੇ ਇਹਦੇ ਵਿੱਚ ਇਹਨਾਂ ਨੇ, ਮੈਡਮ ਜੀ ਨੇ ਇੱਕ ਬਹੁਤ ਹੋਰ ਵਧੀਆ ਉਪਰਾਲਾ ਕੀਤਾ ਹੈ, ਜੋ ਕਿ ਇੱਕ ਕਿਸਾਨ ਕਲੱਬ ਬਣਾਇਆ ਹੈ। ਲੁਧਿਆਣਾ ਕਿਸਾਨ ਕਲੱਬ ਜੋ ਹੈ, ਉਹ ਨਵਾਂ ਕਲੱਬ ਬਣਾਇਆ ਹੈ। ਉਹਦੇ ਵਿੱਚ ਸਰਦਾਰ ਜਗਜੀਤ ਸਿੰਘ ਅਰੋੜਾ ਜੀ ਨੂੰ ਆਪਣਾ ਸੈਕਟਰੀ ਨਿਯੁਕਤ ਕੀਤਾ ਹੈ ਤੇ ਸਰਦਾਰ ਮਨਜੀਤ ਸਿੰਘ ਜੀ ਨੂੰ,
ਅਰੋੜਾ ਜੀ ਪ੍ਰੈਜ਼ੀਡੈਂਟ।
ਮਨਜੀਤ ਸਿੰਘ ਅਰੋੜਾ ਜੀ ਨੂੰ ਐਜ਼ ਏ ਪ੍ਰੈਜ਼ੀਡੈਂਟ ਲਿਆ ਹੈ। ਇਹ ਵੀ ਬਹੁਤ ਵਧੀਆ ਉਪਰਾਲਾ ਹੈ ਕਿ ਕਿਸਾਨਾਂ ਨੂੰ ਵੀ ਨਾਲ ਲੈ ਕੇ ਮੈਡਮ ਜੀ ਚੱਲ ਰਹੇ ਹਨ। ਤੇ ਅਸੀਂ ਕਹਿੰਦੇ ਹਾਂ ਕਿ ਪਰਮਾਤਮਾ ਮੈਡਮ ਜੀ ਨੂੰ, ਮੈਡਮ ਸੁਖਵਿੰਦਰ ਕੌਰ ਜੋ ਪਾਸ ਆਪਣਾ ਇਸ ਟਾਈਮ ਡਿਸਟ੍ਰਿਕਟ ਗਵਰਨਰ ਨੇ, ਉਹਨਾਂ ਨੂੰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਾਡੇ ਕਲੱਬ ਨੂੰ ਲੰਮੀਆਂ ਹੋਰ ਵਧੀਆ ਉਚਾਈਆਂ ਤੇ ਲੈ ਕੇ ਚੱਲੇ।
ਜਨਰਲ ਸੈਕਟਰੀ, ਭਾਰਤੀ ਕਿਸਾਨ ਯੂਨੀਅਨ ਚੜੂਨੀ, ਜਨਰਲ ਸੈਕਟਰੀ ਪੰਜਾਬ। ਮੈਨੂੰ ਅੱਜ ਅਲਾਇੰਸ ਕਲੱਬ ਇੰਟਰਨੈਸ਼ਨਲ ਵੱਲੋਂ ਸੱਦਾ ਪੱਤਰ ਮਿਲਿਆ ਸੀਗਾ, ਇੱਥੇ ਜੋ ਇਹਨਾਂ ਨੇ ਗੁਰੂਕੁਲ ਐਜੂਕੇਸ਼ਨ ਦੀ ਸ਼ੁਰੂਆਤ ਕੀਤੀ ਹੈ। ਮੈਨੂੰ ਸਰਦਾਰ ਮਨਜੀਤ ਸਿੰਘ ਜੀ ਅਰੋੜਾ, ਪ੍ਰੈਜ਼ੀਡੈਂਟ ਕਿਸਾਨ ਕਲੱਬ, ਸਰਦਾਰ ਕਿਰਪਾਲ ਸਿੰਘ ਜੀ ਸਹਾਰਾ ਵੱਲੋਂ ਸੱਦਾ ਪੱਤਰ ਮਿਲਿਆ ਸੀ। ਮੇਰੇ ਨਾਲ ਕੈਪਟਨ ਮਲਕੀਤ ਸਿੰਘ ਵਾਲੀਆ ਜੀ, ਅਸੀਂ ਇਹਨਾਂ ਦੇ ਸੱਦੇ ਪੱਤਰ ਤੇ ਆਏ ਹਾਂ। ਬੜੀ ਖੁਸ਼ੀ ਹੋਈ ਹੈ। ਔਰ ਪਾਸਟ ਗਵਰਨਰ ਕਮਲਜੀਤ ਸਿੰਘ ਜੀ ਤੇ ਇਸ ਕਲੱਬ ਦੀ ਜੋ ਗਵਰਨਰ ਨੇ ਉਹ ਸੁਖਵਿੰਦਰ ਕੌਰ ਜੀ, ਉਹਨਾਂ ਨੂੰ ਵੀ ਅਸੀਂ ਬਹੁਤ ਵਧਾਈ ਦਿੰਦੇ ਹਾਂ। ਜੋ ਉਹ ਕੰਮ ਉਹ ਲੈ ਕੇ ਟੁਰਦੇ ਨੇ, ਉਸ ਨੂੰ ਸਿਰੇ ਚੜ੍ਹਾਉਂਦੇ ਨੇ। ਬਹੁਤ ਹੀ ਲੈਬੋਰੀਅਸ, ਬਹੁਤ ਹੀ ਮਿਹਨਤੀ ਔਰ ਜਿਸ ਲਾਈਨ 'ਚ ਵੀ ਉਹ ਚੱਲਦੇ ਨੇ, ਉਹ ਪੂਰੀ ਸਪਿਰਿਟ ਨਾਲ, ਪੂਰੀ ਮਿਹਨਤ ਨਾਲ ਕੰਮ ਕਰਦੇ ਨੇ ਔਰ ਉਸ ਨੂੰ ਅੱਗੇ ਵਧਾਉਂਦੇ ਨੇ। ਬੜੀ ਖੁਸ਼ੀ ਹੋਈ ਹੈ ਇੱਥੇ ਕਲੱਬ 'ਚ ਆ ਕੇ ਔਰ ਇੱਥੋਂ ਕਾਫੀ ਕੁਝ ਸਿੱਖਣ ਨੂੰ ਵੀ ਮਿਲਦਾ ਹੈ ਔਰ ਗੈਟ ਟੂਗੇਦਰ ਹੁੰਦੀ ਹੈ, ਇੱਕ ਦੂਸਰੇ ਨਾਲ ਮਿਲ ਕੇ ਬੜੀ ਖੁਸ਼ੀ ਹੁੰਦੀ ਹੈ। ਔਰ ਮੈਂ ਚਾਹੁੰਦਾ ਇਸ ਤਰ੍ਹਾਂ ਦੇ ਪ੍ਰੋਗਰਾਮ, ਇਸ ਤਰ੍ਹਾਂ ਦੀ ਐਕਟੀਵਿਟੀਜ਼ ਸ਼ਹਿਰ ਦੇ ਹਰ ਏਰੀਏ ਵਿੱਚ ਹੋਣੀ ਚਾਹੀਦੀ ਹੈਗੀ ਹੈ, ਤਾਂ ਕਿ ਲੋਕ ਇੱਕ ਦੂਸਰੇ ਨੂੰ ਮਿਲਣ ਔਰ ਇਸ ਨਾਲ ਸਾਡੀ ਜੋ ਸੋਸ਼ਲ ਐਕਟੀਵਿਟੀਜ਼ ਹੈ, ਉਸ ਨੂੰ ਬਹੁਤ ਮਤਲਬ ਵਧਾਵਾ ਮਿਲਦਾ ਹੈਗਾ। ਆਪਾਂ ਇੱਕ ਦੂਸਰੇ ਨਾਲ ਗੈਟ ਟੂਗੇਦਰ ਕਰਦੇ ਹਾਂ ਜਦੋਂ, ਤੇ ਉਸ ਤੋਂ ਬੜਾ ਕੁਛ ਨਵਾਂ ਸਿੱਖਣ ਨੂੰ ਮਿਲਦਾ ਹੈਗਾ। ਤੇ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਹੀ ਵਧਾਈ ਦਿੰਦਾ ਕਿ ਜੋ ਇਹਨਾਂ ਸਾਰਿਆਂ ਨੇ ਉਪਰਾਲੇ ਕੀਤੇ ਨੇ, ਜਿਸ ਤਰ੍ਹਾਂ ਦੇ ਨਾਲ ਇਹ ਲੈ ਕੇ ਚੱਲ ਰਹੇ ਨੇ ਅਲਾਇੰਸ ਕਲੱਬ ਤੇ ਕਿਸਾਨ ਕਲੱਬ ਨੂੰ ਲੈ ਕੇ ਇਹਨਾਂ ਨੇ ਇਕੱਠਾ ਕਰ ਦਿੱਤਾ ਹੈ। ਔਰ ਆਪਣੇ ਮੈਂ ਕਹਿਣਾ ਵਾਂ, ਪਰਮਾਤਮਾ ਇਹਨਾਂ ਨੂੰ ਮਿਹਰ ਕਰੇ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਚੜ੍ਹਦੀ ਕਲਾ ਬਖਸ਼ੇ ਹਮੇਸ਼ਾ ਜ਼ਿੰਦਗੀ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਉਹ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਸੁਖਵਿੰਦਰ ਕੌਰ ਮੈਡਮ ਜੋ ਗਵਰਨਰ ਬਣੇ ਹਨ ਅਲਾਇੰਸ ਕਲੱਬ ਦੇ, ਉਹਨਾਂ ਦੀ ਅਗਵਾਈ ਵਿੱਚ ਤੇ ਸਰ ਕਵਲਜੀਤ ਸਿੰਘ ਜੀ ਸਾਡੇ ਸਤਿਕਾਰਯੋਗ, ਬਹੁਤ ਸੀਨੀਅਰ, ਸਾਡੇ ਸਭ ਤੋਂ ਪੁਰਾਣੇ, ਇਹਨਾਂ ਦੀ ਅਗਵਾਈ ਵਿੱਚ ਅੱਜ ਜਿਹੜੀ ਇਹ ਦੁੱਗਰੀ ਵਿਖੇ ਇੱਕ ਟ੍ਰੇਨਿੰਗ ਚੱਲ ਰਹੀ ਹੈ ਗੁਰੂਕੁਲ, ਉਹਦੇ ਵਿੱਚ ਜੋ ਅਸੀਂ ਇੱਕ ਨਵਾਂ ਕਿਸਾਨ ਕਲੱਬ ਬਣਾਇਆ ਹੈ, ਉਹਦੇ ਵਿੱਚ ਦਾਸ ਨੂੰ ਇਹਨਾਂ ਨੇ ਸੇਵਾ ਦਿੱਤੀ ਹੈ ਪ੍ਰੈਜ਼ੀਡੈਂਟ ਦੀ। ਤੇ ਮੈਨੂੰ ਬੜੀ ਖੁਸ਼ੀ ਨਾਲ ਇਹ ਕਹਿਣਾ ਪੈ ਰਿਹਾ ਹੈ, ਕਹਿ ਰਿਹਾ ਹਾਂ ਕਿ ਸਰਦਾਰ ਜਗਜੀਤ ਸਿੰਘ ਜੀ ਅਰੋੜਾ ਜੋ ਸਾਡੇ ਇਸ ਕਲੱਬ ਦੇ ਵਿੱਚ ਸੈਕਟਰੀ ਦੇ ਤੌਰ ਤੇ ਕੰਮ ਕਰਨਗੇ। ਸੋ ਬਹੁਤ ਬਹੁਤ ਧੰਨਵਾਦ ਸਾਰੀ ਸਮੁੱਚੀ ਟੀਮ ਦਾ, ਤੇ ਸਾਡੇ ਨਾਲ ਕੈਪਟਨ ਵਾਲੀਆ ਜੀ ਵੀ ਨੇ, ਹੋਰ ਸਾਰੀ ਟੀਮ ਅੰਦਰ ਬੈਠੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਨਵਾਂ ਇੱਕ ਕੰਮ ਕਰਨ ਦਾ ਮੌਕਾ ਦਿੱਤਾ ਹੈ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਬੜੀ ਤੇਜ਼ੀ ਨਾਲ ਅਸੀਂ ਇਸ ਕਲੱਬ ਨੂੰ ਅੱਗੇ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।